ਅੱਜ ਦੀ ਰਾਤ ਇੰਡੀਆ ਤੇ ਪਾਕਿਸਤਾਨ ਦੇ ਲਈ ਕਹਿਰ ਦੀ ਰਾਤ ਹੋ ਸਕਦੀ ਆ ਮਿੱਤਰੋ। ਕਹਿਰ ਦੀ ਰਾਤ ਇਦਾਂ ਕਿ ਇੱਕ ਹਿਸਾਬ ਦੀ ਤਕਰੀਬਨ ਸੌ ਪਰਸੈਂਟ ਦੇ ਵਿੱਚੋਂ ਨੱਬੇ ਪਰਸੈਂਟ ਜੰਗ ਲੱਗ ਚੁੱਕੀ ਆ। ਪਹਿਲਾਂ ਪਾਕਿਸਤਾਨ ਨੇ ਹਮਲਾ ਕੀਤਾ ਡਰੋਨ ਦੇ ਨਾਲ, ਫਿਰ ਚੱਲਦਾ ਮੈਚ ਆਈ ਪੀ ਐਲ ਦਾ ਖਰਾ- ਵਿੱਚੇ ਰੋਕ ਦਿੱਤਾ ਗਿਆ, ਫਿਰ ਸਾਰੇ ਲੋਕਾਂ ਨੂੰ ਘਰ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਇੰਡੀਆ ਵੱਲੋਂ, ਭਾਰਤ ਵੱਲੋਂ ਪਾਕਿਸਤਾਨ ਤੇ ਹਮਲਾ ਕੀਤਾ। ਕਦੇ ਇਹ ਇੱਕ ਚੀਜ਼ ਸੋਚੀ ਤੁਸੀਂ ਕਿ ਇਸ ਜੰਗ ਦਾ ਨਤੀਜਾ ਕੀ ਨਿਕਲੂਗਾ? ਅਗਰ ਇਹ ਜੰਗ ਲੱਗਦੀ ਆ, ਨਤੀਜਾ ਕੀ ਨਿਕਲੂਗਾ? ਕੁਛ ਨਾ ਵੇਖੋ, YouTube ਤੇ ਭਰ ਕੇ ਵੇਖੋ, ਗਾਜ਼ਾ, ਇਸ- ਇਜ਼ਰਾਈਲ ਵਰਗੇ ਦੇਸ਼ਾਂ ਦੇ ਹਾਲਾਤ ਵੇਖੋ ਭਰ ਕੇ ਕਿ ਉਹਨਾਂ ਦੇਸ਼ਾਂ ਦੇ ਕੀ ਹਾਲਾਤ ਆ। ਤੇ ਜਿਹੜਾ ਇਹ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਗਿਆ ਸਤਾਈ ਲੋਕਾਂ ਨੂੰ ਮਾਰ ਕੇ, ਉਹ ਹਮਲਾ ਇਸ ਸਿਰਫ ਸਤਾਈ ਲੋਕਾਂ ਤੇ ਨਹੀਂ ਕੀਤਾ ਗਿਆ, ਉਹ ਉਹ ਹਮਲਾ ਪੂਰੇ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਤੇ ਕੀਤਾ ਗਿਆ ਸੀ। ਪਰ ਉਹ ਬਹੁਤ ਮਾੜਾ ਆ, ਪਰ ਉਸ ਦਾ ਬਦਲਾ ਇਸ ਤਰ੍ਹਾਂ ਨਹੀਂ ਲਿਆ ਜਾ ਸਕਦਾ ਕਿ ਆਪਾਂ ਵੀ ਨਿਰਦੋਸ਼ ਬੰਦਿਆਂ ਨੂੰ ਮਾਰ ਦਈਏ। ਬੇਕਸੂਰਾਂ ਨੂੰ ਮਾਰ ਕੇ ਕੋਈ ਬਦਲਾ ਨਹੀਂ ਲਿਆ ਜਾਂਦਾ ਲਿਆ ਜਾਂਦਾ। ਜੇ ਉਧਰ ਮਿਜ਼ਾਈਲ ਨਾਲ ਡਿੱਗਣ ਲੱਗੇ, ਇਹ ਨਹੀਂ ਵੇਖਣਾ ਕਿ ਇਹ ਦੋਸ਼ੀ ਆ ਜਾਂ ਨਿਰਦੋਸ਼ ਆ ਜਾਂ ਆਮ ਆ ਜਾਂ ਕੌਣ ਆ ਜਾਂ ਫੌਜ ਦਾ ਜਾਂ ਕੌਣ ਆ ਜਾਂ ਆਤੰਕਵਾਦ ਆ, ਜਿਹੜਾ ਵੀ ਆ, ਉਹਨਾਂ ਨਹੀਂ ਵੇਖਣਾ, ਨਾ ਗੋਲੀ ਨਾਲ ਵੇਖਣਾ ਲੱਗਣ ਲੱਗੇ। ਇਹ ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਹਾਲਾਤ ਜਿਨ੍ਹਾਂ ਦੇ ਪੁੱਤ ਇਸ ਟਾਈਮ ਬਾਰਡਰ ਤੇ ਡਿਊਟੀ ਦੇ ਰਹੇ ਆ, ਜਿਨ੍ਹਾਂ ਦੇ ਪੁੱਤ ਫੌਜ ਦੇ ਵਿੱਚ ਆ ਤੇ ਜਿਹੜੇ ਬਾਰਡਰ ਤੇ ਇਸ ਟਾਈਮ ਖੜੇ ਆ, ਉਹਨਾਂ ਦੇ ਘਰਦਿਆਂ ਨੂੰ ਪੁੱਛ ਕੇ ਦੇਖੋ ਕੀ ਹਾਲਾਤ ਆ। ਉਹਨਾਂ ਦੇ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਪੁੱਤ ਮਾਵਾਂ ਦੇ ਤੁਰ ਜਾਂਦੇ ਆ ਦੁਨੀਆ ਤੋਂ। ਕਹਿਣਾ ਬਹੁਤ ਸੌਖਾ ਇੱਕ ਜੰਗ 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 ਨੂੰ ਮਜ਼ਾਕ ਬਣਾ ਛੱਡਿਆ ਯਾਰ ਸਾਡੇ ਲੋਕਾਂ ਨੇ। ਪਾਕਿਸਤਾਨ ਭਾਵੇਂ ਇਹ ਪਾਕਿਸਤਾਨ ਵਾਲਿਆਂ ਨੇ ਜ਼ਿਆਦਾ ਬਣਾਇਆ ਸੀ, ਸਾਡੇ ਵਾਲਿਆਂ ਉਹ ਤੋਂ ਜ਼ਿਆਦਾ ਬਣਾਤਾ। ਜਿਹਦੇ ਮੂੰਹ 'ਚ ਮਾਇਕ ਤੁੰਨਦੇ ਸੀ, ਜਿਹੜਾ ਵੀ ਪੱਤਰਕਾਰ ਪੁੱਛਦਾ ਸੀ ਕੀ ਇਹ ਬਦਲਾ ਲੈਣਾ ਚਾਹੀਦਾ, ਜੰਗ ਲੱਗਣੀ ਆ, ਹਾਂਜੀ ਲੈਣਾ ਚਾਹੀਦਾ, ਬੰਦ ਜੰਗ ਲੱਗਣੀ ਚਾਹੀਦੀ। ਇਹ ਜਿਹੜੇ ਜਿਹੜੇ ਕਹਿੰਦੇ ਸੀ ਨਾ ਜੰਗ ਲੱਗਣੀ ਚਾਹੀਦੀ, ਜੰਗ ਲੱਗਣੀ ਚਾਹੀਦੀ, ਉਹਨਾਂ ਨੂੰ ਚੱਕ ਕੇ ਸਭ ਤੋਂ ਅੱਗੇ ਭੇਜਣਾ ਚਾਹੀਦਾ। ਇਹਨਾਂ ਨੂੰ ਪਤਾ ਲੱਗੇ ਜੰਗ ਹੁੰਦੀ ਕੀ ਆ। ਜਦੋਂ ਉੱਜੜ ਜਾਂਦਾ ਨਾ ਸਭ ਕੁਝ, ਇੱਥੇ ਕੋਈ ਪਾਣੀ ਪਿਲਾਉਣ ਵਾਲਾ ਨਹੀਂ ਰਹਿਣਾ। ਅੱਜ ਕੱਲ੍ਹ ਜੰਗ ਆ, ਟੈਕਨੀਕਲ ਜਿਹੜੀ ਟੈਕਨੋਲੋਜੀ ਆ ਇੰਨੀ ਐਡਵਾਂਸ ਆ, ਸਿਰਫ ਬਟਨ ਨੱਪਣ ਦੀ ਦੇਰ ਆ, ਸਭ ਕੁਝ ਹੀ ਤਹਿਸ ਨਹਿਸ ਆ। ਮੈਂ ਤੇ ਇਹੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਸ ਤਰ੍ਹਾਂ ਦਾ ਕੁਝ ਵੀ ਨਾ ਹੋਵੇ, ਨਾ ਜੰਗ ਲੱਗੇ, ਨਾ ਕੁਝ ਹੋਵੇ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ, ਸਾਰਿਆਂ ਤੇ, ਭਾਵੇਂ ਉਹ ਪਾਕਿਸਤਾਨ ਦੇ ਹੋਣ, ਭਾਵੇਂ ਇੰਡੀਆ ਦੇ, ਜਿਹੜੀ ਆਮ ਆਵਾਮ ਆ, ਵਾਹਿਗੁਰੂ ਮਿਹਰ ਕਰੇ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਹੋਵੇ ਬਈ। ਜੇ ਇਸ ਤਰ੍ਹਾਂ ਦਾ ਕੰਮ ਹੋਇਆ ਤਾਂ ਬਹੁਤ ਜ਼ਿਆਦਾ ਮਾੜਾ ਹਾਲਾਤ, ਬਹੁਤ ਜ਼ਿਆਦਾ ਮਾੜੇ ਹਾਲਾਤ ਹੋਣੇ ਆ, ਬਹੁਤ ਜ਼ਿਆਦਾ। ਵਾਹਿਗੁਰੂ ਅੱਗੇ ਅਰਦਾਸ ਕਰੋ, ਤੁਸੀਂ ਵੀ ਕਰੋ, ਇਹੀ ਕਹੋ ਕਿ ਵਾਹਿਗੁਰੂ ਇਸ ਤਰ੍ਹਾਂ ਦਾ ਕੁਝ ਵੀ ਨਾ ਹੋਵੇ।